ਆਪਾਂ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਜਿੰਨੇ ਵੀ ਫੋਰਮਾਂ ਦੇ ਆਗੂ, ਤੇ ਜੇ ਪੂਰੇ ਭਾਰਤ ਦੇ ਵਿੱਚ ਲੋਕ ਭੁੱਖ ਹੜਤਾਲ ਤੇ ਬੈਠ ਰਹੇ ਨੇ, ਸਾਡੇ ਆਗੂ ਦੀ ਸਿਹਤ ਜਵਾਬ ਦੇ ਰਹੀ ਹੈ, ਫਿਰ ਸਾਨੂੰ ਵੀ, ਮੈਨੂੰ ਲੱਗਦਾ ਮੈਂ ਕਿਹਾ ਵੀ ਫੈਸਲਾ ਕਰਨਾ ਕਿ ਕੱਲ੍ਹ ਨੂੰ ਅਸੀਂ ਆਪਦੇ ਚੁੱਲ੍ਹੇ 'ਚ ਅੱਗ ਨਹੀਂ ਪਾਵਾਂਗੇ, ਇਸ ਮੋਰਚੇ ਦੇ ਵਿੱਚ ਅਸੀਂ ਵੀ ਰੋਟੀ ਨਹੀਂ ਖਾਵਾਂਗੇ ਕੱਲ੍ਹ ਨੂੰ। ਸਾਰੇ ਮਨਜ਼ੂਰ ਹੈ? ਲਾਜ਼ਮੀ ਇਹ ਬੇਨਤੀ ਹੈ ਕਿ ਕਿਸੇ ਵੀ ਟਰਾਲੀ ਦੇ ਵਿੱਚ, ਕਿਸੇ ਵੀ ਲੰਗਰ ਦੇ ਵਿੱਚ ਸੁਬਹ ਦਾ ਰਾਸ਼ਨ ਨਹੀਂ ਵੰਡਣਾ ਚਾਹੀਦਾ। ਨਾਲ ਦੀ ਨਾਲ ਜਿਹੜੀ ਬੇਨਤੀ, ਪਿੰਡਾਂ ਦੇ ਵਿੱਚੋਂ ਲੰਗਰ ਦੀ ਸੇਵਾ ਹੋ ਰਹੀ ਹੈ ਜਾਂ ਗੁਰੂ ਘਰਾਂ ਚੋਂ ਆ ਰਹੀ ਹੈ, ਉਹਨਾਂ ਨੂੰ ਵੀ ਅਸੀਂ ਆਥਣੇ ਮੈਸੇਜ ਦੇ ਦੇਣਾ ਕਿ ਕੱਲ੍ਹ ਦਾ ਲੰਗਰ ਖਨੌਰੀ ਮੋਰਚੇ ਦੇ ਵਿੱਚ ਨਹੀਂ ਲੈ ਕੇ ਆਉਣਾ। ਸਾਡੇ ਫੋਰਮ ਵੱਲੋਂ ਕਿ ਜਿਹੇ ਜੀ ਪ੍ਰਧਾਨ ਦੀ ਸਿਹਤ, ਅੱਜ ਸਟੇਜ ਤੇ ਨਹੀਂ ਆਏ, ਨਹਾਤੇ ਨਹੀਂ, ਇਧਰ ਗੁਰੂ ਘਰ ਵੀ ਨਹੀਂ ਜਾਇਆ ਗਿਆ, ਤਾਂ ਫਿਰ ਸਾਡੇ ਇੱਥੇ ਰੋਜ਼ ਝੋਲਿਆਂ ਦੇ ਲੰਗਰਾਂ ਦੇ ਵਿੱਚ ਤੜਕੇ ਲੱਗਣ, ਮੈਨੂੰ ਵੀ ਲੱਗਦਾ ਕਿ ਸਾਨੂੰ ਤਾਂ ਇਸ ਸਥਿਤੀ ਦੇ ਵਿੱਚੋਂ। ਨਾਲ ਦੀ ਨਾਲ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਹੋਈ, ਉਹਨਾਂ ਨੇ ਵੀ ਆਪਦੀ ਭਾਵਨਾ ਸਾਨੂੰ ਦੱਸੀ। ਠੀਕ ਹੈ, ਸਾਡੀ ਸਾਰਿਆਂ ਦੀ ਭਾਵਨਾ ਹੈ, ਜੁੜੀ ਹੋਈ ਹੈ ਡੱਲੇਵਾਲ ਸਾਹਿਬ ਨਾਲ, ਪਰ ਥੋੜ੍ਹਾ ਜਿਹਾ ਖਿਆਲ ਇਸ ਵੱਲ ਤਾਂ ਲਿਜਾਇਓ ਕਿ ਮੰਗਾਂ ਮਨਾਉਣ ਦੀ ਖਾਤਰ ਗੱਲਾਂ ਆਪਾਂ ਖੁੰਢਾਂ ਤੇ ਵੀ ਕਰਦੇ ਆਂ, ਸੱਥਾਂ 'ਚ ਵੀ ਕਰਦੇ ਆਂ, ਪਰ ਵੀ ਕੋਈ ਆਗੂ ਮਰਿਆ ਨਹੀਂ। ਅੱਜ ਉਹ ਦਿਨ ਹੈ ਆਪਣੇ ਨੇੜੇ। ਅਸੀਂ ਕੋਈ ਭੀਖ ਨਹੀਂ ਮੰਗ ਰਹੇ ਕਿਸੇ ਤੋਂ, ਮੰਗਾਂ ਮੰਨੀਆਂ ਹੋਈਆਂ ਲਾਗੂ ਕਰਵਾਉਣੀਆਂ, ਉਹ ਲਾਗੂ ਐਵੇਂ ਨਹੀਂ ਹੋਣੀਆਂ। ਆਪਣੇ 500-700 ਬੰਦੇ ਦੀਆਂ ਲੱਤਾਂ ਟੁੱਟਣੀਆਂ ਨੇ। ਆਹ ਜਿਹੜੇ ਅਧਿਕਾਰੀ ਆਏ ਨੇ, ਆਹ ਅਧਿਕਾਰੀ ਐਵੇਂ ਹਾਲ ਚਾਲ ਨਹੀਂ ਪੁੱਛਣ ਆਏ, ਇਹ ਪੁੱਛਣ ਆਏ ਨੇ, ਭਾਫਣ ਆਏ ਨੇ ਕਿ ਡੱਲੇਵਾਲ ਦੀ ਸਿਹਤ ਕਿੰਨੇ ਦਿਨ ਹੋਰ ਚੱਲੂਗੀ, ਕਿੱਧਰ ਦੀ ਆਵਾਂਗੇ। ਭਰਾਵੋ, ਜੇ ਇਹ ਗੱਲ ਤੋਂ ਮੋੜਤੀ ਸਰਕਾਰ, ਮਨਾ ਲਾਂਗੇ ਮੰਗਾਂ, ਪਾਰਲੀਮੈਂਟ ਵੱਲ ਜਾਣਾ। ਸਾਡਾ ਕੋਈ ਪੰਜਾਬ ਸਰਕਾਰ ਨਾਲ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ। ਆਪਾਂ ਸਾਡੀਆਂ ਭੈਣਾਂ, ਮਾਵਾਂ, ਨੌਜਵਾਨ, ਜਿੰਨੇ ਵੀ ਫੋਰਮਾਂ ਦੇ ਆਗੂ, ਤੇ ਜੇ ਪੂਰੇ ਭਾਰਤ ਦੇ ਵਿੱਚ ਲੋਕ ਭੁੱਖ ਹੜਤਾਲ ਤੇ ਬੈਠ ਰਹੇ ਨੇ, ਸਾਡੇ ਆਗੂ ਦੀ ਸਿਹਤ ਜਵਾਬ ਦੇ ਰਹੀ ਹੈ, ਫਿਰ ਸਾਨੂੰ ਵੀ ਮੈਨੂੰ ਲੱਗਦਾ ਮੈਂ ਕਿਹਾ ਵੀ ਫੈਸਲਾ ਕਰਨਾ ਕਿ ਕੱਲ ਨੂੰ ਅਸੀਂ ਆਪਦੇ ਚੁੱਲ੍ਹੇ 'ਚ ਅੱਗ ਨਹੀਂ ਪਾਵਾਂਗੇ, ਇਸ ਮੋਰਚੇ ਦੇ ਵਿੱਚ ਅਸੀਂ ਵੀ ਰੋਟੀ ਨਹੀਂ ਖਾਵਾਂਗੇ ਕੱਲ ਨੂੰ। ਸਾਰੇ ਮਨਜ਼ੂਰ ਹੈ? ਲਾਜ਼ਮੀ ਬੇਨਤੀ ਹੈ ਕਿ ਕਿਸੇ ਵੀ ਟਰਾਲੀ ਦੇ ਵਿੱਚ, ਕਿਸੇ ਵੀ ਲੰਗਰ ਦੇ ਵਿੱਚ ਸੁਬਾਹ ਦਾ ਰਾਸ਼ਨ ਨਹੀਂ ਬਣਨਾ ਚਾਹੀਦਾ। ਨਾਲ ਦੀ ਨਾਲ ਜਿਹੜੀ ਬੇਨਤੀ, ਪਿੰਡਾਂ ਦੇ ਵਿੱਚੋਂ ਲੰਗਰ ਦੀ ਸੇਵਾ ਹੋ ਰਹੀ ਹੈ ਜਾਂ ਗੁਰੂ ਘਰਾਂ ਚੋਂ ਆ ਰਹੀ ਹੈ, ਉਹਨਾਂ ਨੂੰ ਵੀ ਅਸੀਂ ਹੱਥ ਨੇ ਮੈਸੇਜ ਦੇ ਦੇਣਾ ਕਿ ਕੱਲ ਦਾ ਲੰਗਰ ਖਨੌਰੀ ਮੋਰਚੇ ਦੇ ਵਿੱਚ ਨਹੀਂ ਲੈ ਕੇ ਆਉਣਾ। ਸਾਡੇ ਫੋਰਮ ਵੱਲੋਂ ਕਿ ਜਿਹੇ ਜੀ ਪ੍ਰਧਾਨ ਦੀ ਸਿਹਤ ਅੱਜ ਸਟੇਜ ਤੇ ਨਹੀਂ ਆਏ, ਨਹਾਤੇ ਨਹੀਂ, ਇਧਰ ਗੁਰੂ ਘਰ ਵੀ ਨਹੀਂ ਜਾਇਆ ਗਿਆ, ਤਾਂ ਫਿਰ ਸਾਡੇ ਇੱਥੇ ਰੋਜ਼ ਝੋਲਿਆਂ ਦੇ ਲੰਗਰਾਂ ਦੇ ਵਿੱਚ ਤੜਕੇ ਲੱਗਣ, ਮੈਨੂੰ ਵੀ ਲੱਗਦਾ ਕਿ ਸਾਨੂੰ ਤਾਂ ਇਸ ਸਥਿਤੀ ਦੇ ਵਿੱਚੋਂ। ਨਾਲ ਦੀ ਨਾਲ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਹੋਈ, ਉਹਨਾਂ ਨੇ ਵੀ ਆਪਦੀ ਭਾਵਨਾ ਸਾਨੂੰ ਦੱਸੀ। ਠੀਕ ਹੈ, ਸਾਡੀ ਸਾਰਿਆਂ ਦੀ ਭਾਵਨਾ ਜੁੜੀ ਹੋਈ ਹੈ ਡੱਲੇਵਾਲ ਸਾਹਿਬ ਨਾਲ, ਪਰ ਥੋੜਾ ਜਿਹਾ ਖਿਆਲ ਇਸ ਵੱਲ ਤਾਹਾਂ ਲਿਜਾਇਓ ਕਿ ਮੰਗਾਂ ਬਣਾਉਣ ਦੀ ਖਾਤਰ ਗੱਲਾਂ ਆਪਾਂ ਖੁੰਡਾਂ ਤੇ ਵੀ ਕਰਦੇ ਆ, ਸੱਥਾਂ 'ਚ ਵੀ ਕਰਦੇ ਆ, ਪਰ ਵੀ ਕੋਈ ਆਗੂ ਮਰਿਆ ਨਹੀਂ। ਅੱਜ ਉਹ ਦਿਨ ਹੈ ਆਪਣੇ ਨੇੜੇ। ਅਸੀਂ ਕੋਈ ਭੀਖ ਨਹੀਂ ਮੰਗ ਰਹੇ ਕਿਸੇ ਤੋਂ, ਮੰਗਾਂ ਮੰਨੀਆਂ ਹੋਈਆਂ ਲਾਗੂ ਕਰਵਾਉਣੀਆਂ, ਉਹ ਲਾਗੂ ਐਵੇਂ ਨਹੀਂ ਹੋਣੀਆਂ। ਆਪਣੇ 500-700 ਬੰਦੇ ਦੀਆਂ ਲੱਤਾਂ ਟੁੱਟਣੀਆਂ ਨੇ। ਆ ਜਿਹੜੇ ਅਧਿਕਾਰੀ ਆਏ ਨੇ, ਆ ਅਧਿਕਾਰੀ ਐਵੇਂ ਹਾਲ ਚਾਲ ਨਹੀਂ ਪੁੱਛਣ ਆਏ, ਇਹ ਪੁੱਛਣ ਆਏ ਨੇ, ਭਾਫਣ ਆਏ ਨੇ ਕਿ ਡੱਲੇਵਾਲ ਦੀ ਸਿਹਤ ਕਿੰਨੇ ਦਿਨ ਹੋਰ ਚੱਲੂਗੀ, ਕਿੱਧਰ ਦੀ ਆਵਾਂਗੇ। ਭਰਾਵੋ, ਜੇ ਇਹ ਗੱਲ ਤੋਂ ਮੋੜਤੀ ਸਰਕਾਰ, ਮਨਾ ਲਾਂਗੇ ਮੰਗਾਂ, ਪਾਰਲੀਮੈਂਟ ਵੱਲ ਜਾਣਾ। ਸਾਡਾ ਕੋਈ ਪੰਜਾਬ ਸਰਕਾਰ ਨਾਲ, ਹਰਿਆਣਾ ਸਰਕਾਰ ਨਾਲ ਕੋਈ ਰੌਲਾ ਨਹੀਂ।